ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਭਲੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕੋ ਵੈੜ ਦਿਖਾਉਣੀ ਹੈ, ਬਿਲਕੁਲ ਤਾਜ਼ੀ ਸੂਈ ਆ ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ। ਤੇ ਆਪਾਂ ਪਹੁੰਚੇ ਆ ਵੀਰ ਆਕਾਸ਼ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਪਿੰਡ ਭਲੋਟ, ਤਹਿਸੀਲ ਅਜਨਾਲਾ, ਆਕਾਸ਼ ਨਾਂ ਜੇ ਮੇਰਾ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9877428980।
ਠੀਕ ਹੈ ਜੀ।
ਹਾਂਜੀ।
ਆ ਦੱਸਿਓ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਤੀਜਾ ਸੂਆ ਸੂਈ ਜੇ।
ਅੱਛਾ ਜੀ।
ਠੀਕ ਹੈ ਜੀ।
ਹਾਂਜੀ।
ਤੇ 20-22 ਕਿਲੋ ਦੁੱਧ ਭਰ ਜਾਂਦੀ ਆਰਾਮ ਨਾਲ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਫਾਰਮ ਵਾਲੀ ਵੈੜ, ਚੰਗੇ ਤਕੜੇ ਕੱਦ ਕਾਠ ਵਾਲੀ ਆ।
ਠੀਕ ਹੈ ਜੀ।
ਤੇ ਜਵਾਕ ਹੀ ਜੇ ਪਿੱਛੇ?
ਵੱਛਾ ਹੀ ਹੈ।
ਠੀਕ ਹੈ ਜੀ, ਮੇਲ ਕਾਫ ਆ ਗਿਆ, ਚੈੱਕ ਕਰ ਸਕਦੇ, ਬਿਲਕੁਲ ਅਜੇ ਨਾੜੂ ਤੇ ਤਾਜ਼ਾ ਬੱਚਾ ਵਾ। ਤੇ ਕਿੰਨਾ ਕੁ ਜੇ ਬੋਲਾ ਬਾਲਾ ਚੋਇਆ ਜੇ?
ਬੋਲਾ ਜੇ ਅਜੇ 12 ਕਿਲੋ ਚ ਹੋਇਆ ਜੇ, ਤੇ ਮਤਲਬ ਅਜੇ ਪੂਰੀ ਸਾਫ਼ ਨਹੀਂ ਕੀਤੀ।
ਠੀਕ ਹੈ, ਠੀਕ ਹੈ ਜੀ।
ਹਾਂਜੀ। ਤੇ
ਤੇ ਖੋਲ ਦਿਓ ਮਾੜਾ ਜਿਹਾ, ਖੋਲ ਕੇ ਵਿਖਾਈਏ ਫਿਰ। ਲਓ ਵੀਰ ਜੀ, ਚੈੱਕ ਕਰ ਸਕਦੇ ਜਾਂ ਚੰਗੀ ਮਤਲਬ ਥੋੜ੍ਹਾ ਜਿਹਾ ਤਾਜ਼ੀ ਸੂਣ ਕਰਕੇ ਲੱਪਾ ਲੁੱਪਾ ਲਾਇਆ ਇਹਨੇ ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ। ਤੇ ਬਾਕੀ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ। 20-22 ਲੀਟਰ ਪਿਛਲੇ ਸੂਏ ਦਾ ਇਹਨੇ ਦੁੱਧ ਚਵਾਇਆ ਵਾ। ਤੋਰ ਲਓ, ਲੰਮੀ ਤੋਰ ਲਓ, ਕੋਈ ਗੱਲ ਨਹੀਂ, ਪਰੇ ਨੂੰ ਤੋਰ ਲਓ, ਕੋਈ ਨਹੀਂ।
ਐਨ ਤੋਰਦੀ ਆ।
ਚੈੱਕ ਕਰ ਸਕਦੇ ਆ, ਕਰਮਾਂ ਵਾਲੀ ਨੇ ਪੰਡਾਂ ਪਾਈਆਂ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਹੈ, ਉਹ ਵੀ ਤੁਹਾਨੂੰ ਲਾਗੇ ਤੋਂ ਦਿਖਾਵਾਂਗੇ ਆਪਾਂ ਜ਼ਰੂਰ। ਬਾਕੀ ਹਜੇ ਬਿਲਕੁਲ ਤਾਜ਼ੀ ਸੂਈ ਆ ਤੇ ਉਹਦੇ ਕਰਕੇ ਲੱਪੇ ਲੁੱਪਾ ਲੱਗਾ ਇਹਨੂੰ। ਤੇ ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਚੰਗਾ ਦੁੱਧ ਚਵਾਈ ਜਾਣਾ ਇਹਨੇ। ਤੇ ਮਾੜੀਆਂ ਮੋਟੀਆਂ ਹਵਾਨੇ ਤੇ ਤੁਸੀਂ ਚੈੱਕ ਕਰ ਸਕਦੇ ਜੇ, ਭਲਾ ਭੁਲਾ ਹੈਗੀਆਂ ਜੇ।
ਬੰਦ ਬੰਦ।
ਤੇ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਤੇ 50,000 ਕਰਦੇ ਜੇ।
ਹਾਂਜੀ, ਕਰੀਏ ਜਾਇਜ਼ ਜਿਹਾ ਕਰ ਦਈਏ।
ਜਾਇਜ਼ 45 ਦੀ ਦੇ ਦਈਏ।
2000 ਹੋਰ ਛੱਡ ਦਈਏ ਮੈਂ ਨਾ।
ਚਲੋ 40 ਦੀ।
ਪੂਰੇ ਦੀ?
ਪੂਰੇ ਦੀ 40।
ਲਓ ਵੀਰ ਜੀ, ਬਿਲਕੁਲ ਤਗੜੇ ਕੱਦ ਕਾਠ ਵਾਲੀ ਆ ਵੈੜ ਤੇ ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ 40,000 ਦੀ। ਤੇ ਬਾਕੀ ਮੌਕੇ ਤੇ ਚਲੋ ਮਾਣ ਤਾਣ ਵੀਰਾਂ ਭਰਾਵਾਂ।
ਆ ਵੇਖੋ ਜੀ, ਠੰਡੀ ਧੀਰੀ, ਕੋਈ ਏਦਾਂ ਦੀ ਗੱਲ ਨਹੀਂ ਹੈ।
ਠੀਕ ਹੈ, ਠੀਕ ਹੈ। ਲਓ ਬਾਈ, ਚੈੱਕ ਕਰ ਸਕਦੇ ਆ, ਠੰਡੀ ਸੀਲ ਵੈੜ ਆ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ, ਗਿੱਠ ਗਿੱਠ ਤੇ ਥਣ ਲੱਗਾ ਵਾ।
ਠੀਕ ਹੈ ਜੀ। ਹਾਂ।
ਤੇ ਆਹ ਵਾਲਾ ਜਵਾਕ ਆ ਇਹਦਾ ਮੇਲ ਕਾਫ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।